ਜੋ ਉਸ ਦੇ ਵਿੱਚ ਦੋ ਮਹੀਨੇ ਬੀਤ ਜਾਣ ਤੇ ਪੁਲਿਸ ਦੀ ਕਾਰਵਾਈ ਬਹੁਤ ਢਿੱਲੀ ਰਹੀ ਆ, ਜਿਸ ਦੇ ਵਿੱਚ ਰਾਜ ਬਲਵਿੰਦਰ ਸਿੰਘ ਸਾਬਕਾ ਐਸਪੀ ਜੋ ਆ, ਉਹ ਪੁਲਿਸ ਤੇ ਦਬਾਅ ਬਣਾਈ ਬੈਠਾ, ਉਹ ਕਾਰਵਾਈ ਨਹੀਂ ਕਰਨ ਦਿੰਦਾ, ਉਹਨਾਂ ਬੰਦੇ ਅਰੈਸਟ ਨਹੀਂ ਹੋਣ ਦੇਣੇ।
ਹੂੰ ਹੂੰ
ਜੋ ਕਿ ਸਾਨੂੰ ਇਸ ਫੋਨ ਤੇ ਕੱਲ੍ਹ ਸਾਡੇ ਨਾਲ ਗੱਲ ਹੋਈ, ਅੱਜ ਸਵੇਰ ਸਾਨੂੰ ਉਹਨੇ ਨੌਂ ਵਜੇ ਘਰੇ ਬੁਲਾਇਆ।
ਜੀ।
ਅਸੀਂ ਉਹਦੇ ਵਿੱਚ ਬੈਠ ਕੇ ਗੱਲ ਕਰਨ ਵਾਸਤੇ ਪਹੁੰਚੇ। ਮੇਰੇ ਨਾਲ ਤਿੰਨ ਚਾਰ ਬੀਬੀਆਂ ਸੀਗੀਆਂ, ਦੋ ਤਿੰਨ ਚਾਰ ਬੰਦੇ ਸੀਗੇ।
ਹੂੰ
ਸਾਨੂੰ ਘਰੇ ਬੁਲਾ ਕੇ ਉਹਨੇ ਸਾਡੇ ਨਾਲ ਕੋਈ ਗੱਲ ਕਰਨ ਦੀ ਬਜਾਏ ਸਾਡੇ ਨਾਲ ਪਹਿਲਾਂ ਤਾਂ ਤਹਿਸ 'ਚ ਆ ਕੇ ਗਾਲੀ ਗਲੋਚ ਕੀਤਾ।
ਹੂੰ। ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਹਾਂ SATNAM SINGH. ਪਿੰਡ ਮਰਾੜ ਕਲਾਂ ਵਿਖੇ ਮਜ਼ਦੂਰ ਜਥੇਬੰਦੀਆਂ ਵੱਲੋਂ ਲਗਾਇਆ ਜਾਵੇਗਾ ਧਰਨਾ। ਸਾਬਕਾ ਵਿਧਾਇਕ ਅਤੇ ਸਵਰਗੀ ਸੁਖਦਰਸ਼ਨ ਸਿੰਘ ਮਰਾੜ ਦੇ ਘਰ ਦੇ ਬਾਹਰ ਮਜ਼ਦੂਰ ਆਗੂ ਜ- ਮਜ਼ਦੂਰ ਜਥੇਬੰਦੀ ਦੇ ਆਗੂ ਜਸਵੰਤ ਸਿੰਘ ਪਿੰਡ ਮਰਾੜ ਕਲਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਦਿਨੀ ਸਾਡੇ ਪਿੰਡ ਵਿੱਚ ਲੜਾਈ ਹੋਈ ਸੀ, ਜਿਸ ਵਿੱਚ ਸਾਡੇ ਬੱਚਿਆਂ ਦੇ ਕਾਫੀ ਸੱਟਾਂ ਵੱਜੀਆਂ ਸਨ ਅਤੇ ਸੰਬੰਧਿਤ ਪੁਲਿਸ ਵੱਲੋਂ ਸੱਟਾਂ ਮਾਰਨ ਵਾਲੇ ਵਿਅਕਤੀਆਂ ਵਿਰੁੱਧ ਪੁਲਿਸ ਵੱਲੋਂ ਮਾਮਲਾ ਵੀ ਦਰਜ ਕੀਤਾ ਜਾ ਚੁੱਕਾ ਸੀ। ਉਹਨਾਂ ਦੱਸਿਆ ਕਿ ਕਾਫੀ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਅਗਲੀ ਕਾਨੂੰਨੀ ਪ੍ਰਕਿਰਿਆ ਵਾਸਤੇ ਮੁਕੱਦਮੇ ਨੂੰ ਟੂ ਕੋਰਟ ਨਹੀਂ ਸੀ ਕੀਤਾ ਜਾ ਰਿਹਾ ਅਤੇ ਸਾਨੂੰ ਭਰੋਸੇਮੰਦ ਸੂਤਰਾਂ ਤੋਂ ਇਹ ਵੀ ਪਤਾ ਲੱਗਿਆ ਕਿ ਉਸ ਮਾਮਲੇ ਵਿੱਚ ਰਾਜ ਬਲਵਿੰਦਰ ਸਿੰਘ ਸਾਬਕਾ ਪੁਲਿਸ ਅਫਸਰ ਦਖਲਅੰਦਾਜ਼ੀ ਕਰ ਰਿਹਾ ਹੈ ਅਤੇ ਤਾਂ ਹੀ ਸਾਨੂੰ ਕੋਰਟ ਵਿੱਚੋਂ ਇਨਸਾਫ ਲੈਣ ਲਈ ਦੇਰੀ ਹੋ ਰਹੀ ਹੈ। ਉਹਨਾਂ ਦੱਸਿਆ ਕਿ ਉਸ ਮਸਲੇ ਵਿੱਚ ਸਾਨੂੰ ਉਹਨਾਂ ਨੇ ਆਪਣੇ ਘਰ ਬੁਲਾਇਆ ਅਤੇ ਸਾਡਾ ਪੱਖ ਸੁਣਨ ਤੋਂ ਪਹਿਲਾਂ ਹੀ ਉਹਨਾਂ ਵੱਲੋਂ ਮੇਰੇ ਨਾਲ ਗਈਆਂ ਮਹਿਲਾਵਾਂ ਅਤੇ ਸਾਨੂੰ ਕਾਫੀ ਅਪਸ਼ਬਦ ਬੋਲੇ ਅਤੇ ਜਾਤ ਵੀ ਪਰਖੀ। ਉਹਨਾਂ ਦੱਸਿਆ ਕਿ ਇਸ ਹੋਈ ਮਾਣਹਾਨੀ ਦਾ ਇਨਸਾਫ ਲੈਣ ਵਾਸਤੇ ਸਾਡੇ ਵੱਲੋਂ ਜ਼ਿਲ੍ਹੇ ਦੇ ਪੁਲਿਸ ਮੁਖੀ ਨੂੰ ਇੱਕ ਦਰਖਾਸਤ ਵੀ ਦਿੱਤੀ ਜਾ ਚੁੱਕੀ ਹੈ ਅਤੇ ਸਤਾਰਾਂ ਆਪ੍ਰੈਲ ਨੂੰ ਪਿੰਡ ਮਰਾੜ ਕਲਾਂ ਸਵਰਗੀ ਸਾਬਕਾ ਵਿਧਾਇਕ ਸੁਖਦਰਸ਼ਨ ਸਿੰਘ ਮਰਾੜ ਦੇ ਘਰ ਦੇ ਬਾਹਰ ਉਸ ਦੇ ਪੁੱਤਰ ਸਾਬਕਾ ਪੁਲਿਸ ਅਫਸਰ ਦੇ ਵਿਰੁੱਧ ਧਰਨਾ ਦੇਣ ਜਾ ਰਹੇ ਹਾਂ। ਉਹਨਾਂ ਵੱਲੋਂ ਬਾਕੀ ਹੋਰ ਵੀ ਜਥੇਬੰਦੀਆਂ ਨੂੰ ਇਸ ਧਰਨੇ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋਣ ਦੀ ਅਪੀਲ ਕੀਤੀ। ਦੂਸਰੇ ਪਾਸੇ ਜਦ ਇਸ ਸੰਬੰਧੀ ਰਾਜ ਬਲਵਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਵੱਲੋਂ ਜੋ ਵੀ ਕਿਹਾ ਉਹ ਤੁਸੀਂ ਆਪ ਹੀ ਸੁਣ ਲਓ। ਮੰਡੀ ਬਰੀਵਾਲਾ ਤੋਂ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ। ਬਾਬਾ ਜੀ, ਕੀ ਨਾਮ ਆਪਣਾ?
ਜਸਵੰਤ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਪਿੰਡ ਮੇਰਾ ਮਰਾੜ ਕਲਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਕੀ ਮਾਮਲਾ ਕੀ ਆ?
ਇਹ ਮਾਮਲਾ ਜੀ ਦੋ ਢਾਈ ਮਹੀਨਿਆਂ ਤੋਂ ਪਿੱਛੇ ਲੜਾਈ ਹੋਈ ਸੀ ਪਿੰਡ ਦੇ ਵਿੱਚ, ਜਿਸ ਦੇ ਵਿੱਚ ਤਿੰਨ ਬੰਦਿਆਂ ਮੁੰਡਿਆਂ ਦੇ ਸੱਟਾਂ ਵੱਜੀਆਂ ਸੀ।
ਹੂੰ ਹਾਂਜੀ।
ਉਹ ਮੁੰਡੇ, ਇੱਕ ਤਾਂ ਮੇਰਾ ਬੇਟਾ ਸੀਗਾ ਜੀ, ਦੋ ਮੇਰੇ ਭਤੀਜੇ ਸੀ ਜੀ।
ਹੂੰ ਅੱਛਾ।
ਇਹਦੇ ਵਿੱਚ ਪੁਲਿਸ ਨੇ ਮਾਮਲਾ ਦਰਜ ਕੀਤਾ ਸੀਗਾ ਜੀ ਤੇ ਦੋ ਮਹੀਨੇ ਢਾਈ ਮਹੀਨਿਆਂ ਦੇ ਬੀਤ ਬਾ- ਬੀਤ ਜਾਣ ਦੇ ਮੁਤਾਬਕ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਪਾਈ ਗਈ।
ਹੂੰ ਅੱਛਾ।
ਜਿਹਦੇ ਸਬੰਧ ਦੇ ਵਿੱਚ ਸਾਨੂੰ ਕੱਲ੍ਹ ਪਤਾ ਲੱਗਿਆ ਜੀ ਵੀ ਰਾਜ ਬਲਵਿੰਦਰ ਸਿੰਘ ਸਾਬਕਾ ਐਸਪੀ ਆ ਜੀ, ਉਹ ਇਸ ਕਾਰਵਾਈ ਨੂੰ ਅੱ- ਅੱਗੇ ਪੈਣ ਨਹੀਂ ਦਿੰਦਾ, ਰੋਕੀ ਬੈਠਾ ਜੀ।
ਹੂੰ ਹਾਂਜੀ, ਹੂੰ
ਇਹਦੇ ਸੰਬੰਧ ਵਿੱਚ ਅਸੀਂ ਉਹਨਾਂ ਨਾਲ ਫੋਨ ਤੇ ਗੱਲ ਹੋਈ ਸੀ ਸਾਡੀ ਉਹਨਾਂ ਨਾਲ ਜੀ।
ਜੀ।
ਉਹਨੇ ਸਾਨੂੰ ਘਰੇ ਬੁਲਾਇਆ ਸੀਗਾ ਜੀ।
ਓਕੇ।
ਅੱਜ ਸਵੇਰ ਨੌਂ ਵਜੇ ਅਸੀਂ ਉਹਨਾਂ ਦੇ ਘਰੇ ਗਏ ਆ।
ਹੂੰ
ਮੇਰੇ ਨਾਲ ਤਿੰਨ ਚਾਰ ਲੇਡੀਜ਼ ਸੀ, ਇਹ ਦੋ ਤਿੰਨ ਜੈਂਟਸ ਸੀਗੇ ਅਸੀਂ।
ਹੂੰ
ਜਿਸ ਤੇ ਮੈਂ ਗੱਲ ਬਾਤ ਸ਼ੁਰੂ ਹੋਈ, ਉਹ ਤਹਿਸ ਜਾ ਕੇ ਬੋਲਣ ਲੱਗ ਗਿਆ ਉੱਚੀ ਉੱਚੀ ਜੀ।
ਹੂੰ ਕੌਣ ਬੋਲਣ ਲੱਗਾ ਜੀ?
ਰਾਜ ਬਲਵਿੰਦਰ ਸਿੰਘ ਜੀ, ਸਾਬਕਾ ਐਸਪੀ।
ਓਕੇ।
ਸਾਨੂੰ ਜਦੋਂ ਗਾਣੀ ਗੱਲ ਸ਼ੁਰੂ ਕੀਤੀ, ਜੇ ਬੋਲਣ ਲੱਗ ਗਿਆ, ਮੈਨੂੰ ਉਹਨੇ ਭੈਣ ਦੀ ਗਾਲ ਕੱਢੀ ਜੀ ਪੈਂਦੇ ਸੱਟ ਜੀ।
ਹੂੰ ਅੱਛਾ।
ਜਦੋਂ ਉਹਨੇ ਗਾਲ ਕੱਢੀ, ਗਾਲ ਮੁੜ ਕੇ ਅਸੀਂ ਉੱਚ- ਅ, ਸਾਡੀ ਤੂੰ ਤੂੰ ਮੈਂ ਮੈਂ ਹੋ ਗਿਆ ਹੱਸ ਦੇ ਵਿੱਚ।
ਹੂੰ
ਸਾਨੂੰ ਕਹਿੰਦਾ ਮੇਰੇ ਗੈਟ ਹੋ ਜਾ, ਗੈਟ ਹੋ, ਬਾਹਰ ਹੋ ਜਾਣਾ ਮੇਰੇ ਘਰੋਂ ਦਾ।
ਜੀ।
ਆਂਦਾ ਚੂੜੇ ਚੱਪੜੇ ਇਕੱਠੇ ਹੋ ਕੇ ਆਂਦਾ ਮੇਰੇ ਕੋਲੇ ਆ ਘਰੇ ਆ ਕੇ ਆ ਜਾਂਦੇ ਆਂਦਾ, ਮੇਰੇ ਘਰੇ ਆ ਕੇ ਰੌਲਾ ਪਾਉਂਦੇ ਆਂਦਾ।
ਅੱਛਾ। ਹੂੰ
ਅਸੀਂ ਉਹਨੇ ਉਹਨਾਂ ਦੇ ਘਰੋਂ ਉੱਠ ਕੇ ਬਾਹਰ ਆ ਗਏ ਜੀ।
ਹੂੰ
ਬਾਹਰ ਤੱਕ ਸਾਡੇ ਮਗਰ ਆਇਆ, ਗਾ- ਗਾਲਾਂ ਕੱਢਦਾ ਸਾਨੂੰ।
ਹੂੰ
ਇਸ ਸੰਬੰਧ ਦੇ ਵਿੱਚ ਅਸੀਂ ਅੱਜ ਐਸਐਸਪੀ ਸਾਹਿਬ ਨੂੰ ਦਰਖਾਸਤ ਲਿਖਤੀ ਰੂਪ 'ਚ ਵੀ ਦਿੱਤੀ ਹੋਈ ਹੈ ਜੀ।
ਜੀ।
ਅਸੀਂ ਇਸ ਦੇ ਰੋਸ ਦੇ ਵਿੱਚ ਅਸੀਂ ਜੇ ਕੋਈ ਕਾਰਵਾਈ ਨਹੀਂ ਪ੍ਰਸ਼ਾਸਨ ਕਰਦਾਗਾ, ਅਸੀਂ ਮੰਗ ਇਹੀ ਕਰਦੇ ਹਾਂ ਵੀ ਜੋ ਸਾਨੂੰ ਕਾਨੂੰਨੀ ਕਾਰਵਾਈ ਬਣਦੀ ਕਰਦੀ ਕਰਨੀ ਚ- ਹੋਣੀ ਚਾਹੀਦੀ ਆ।
ਹੂੰ ਜੇਕਰ ਨਹੀਂ ਹੁੰਦੀ ਤਾਂ ਫੇਰ?
ਜੇ- ਜੇਕਰ ਨਹੀਂ ਹੁੰਦੀ ਤਾਂ ਅਸੀਂ ਸਤਾਰਾਂ ਤਰੀਕ ਨੂੰ ਦਿਨ ਸ਼ੁੱਕਰਵਾਰ ਨੂੰ ਪਿੰਡ ਦੇ ਵਿੱਚ ਸਾਬਕਾ ਐਮਐਲਏ ਸੁਖਦਰਸ਼ਨ ਸਿੰਘ ਮਰਾੜ, ਜੋ ਉਹਨਾਂ ਦਾ ਬੇਟਾ ਰਾਜ ਬਲਵਿੰਦਰ ਸਿੰਘ ਆ, ਰੋਸ ਰੋਸ ਦੇ ਸੰਬੰਧ ਵਿੱਚ ਉਸ ਧਰਨਾ ਲਾ ਰਹੇ ਆ।
ਹੂੰ। ਹੂੰ ਹੂੰ ਹੂੰ। ਹੂੰ ਹੂੰ ਕਿਹੜੀ ਕਿਹੜੀ ਜਗ੍ਹਾ ਤੇ ਲਾਓਗੇ ਧਰਨਾ ਇਹ?
ਇਹ ਧਰਨਾ ਲਾਉਣ ਸੁਖ- ਸੁਖਦਰਸ਼ਨ ਸਿੰਘ ਮਰਾੜ ਦੇ ਬਾਰ ਦੇ ਵਿੱਚ, ਚੌਂਕ ਦੇ ਵਿੱਚ ਜੀ।
ਓਕੇ।
ਹਾਂਜੀ।
ਅੱਛਾ।
ਫਿਰ ਅਸੀਂ ਇਸ ਤੋਂ ਅੱਗੇ ਜੇ ਮੈਂ ਸਾਰੀਆਂ ਅਹ, ਮਜ਼ਦੂਰ ਯੂਨੀਅਨ, ਖੇਤ ਯੂਨੀਅਨ, ਐਸਸੀ ਵਿੰਗ ਦੇ ਜੋ ਅਮ, ਅਹੁਦੇਦਾਰ ਆ ਭਾਰਤੀ ਜਨਤਾ ਪਾਰਟੀ ਦੇ, ਇਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਦਾ ਸਾਨੂੰ ਇਨਸਾਫ ਦਿਵਾਉਣ ਵਾਸਤੇ ਇਸ ਧਰਨੇ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨ ਤੇ ਇਸੇ ਅੱਗੇ ਜੇ ਸਾਨੂੰ ਇਨਸਾਫ ਨਾ ਮਿਲਿਆ, ਇਸੇ ਧਰਨੇ ਦੇ ਵਿੱਚ ਅੱਗੇ ਅਸੀਂ ਕੋਈ ਕਾਰਵਾਈ ਪਾਉਣ ਵਾਸਤੇ ਕੋਈ ਮੀਟਿੰਗ ਕਰਾਂਗੇ ਜੀ।
ਹੂੰ ਧੰਨਵਾਦ।